ਬਟਾਲਾ ਦੇ ਇਮਲੇ ਮੁਹੱਲੇ ਵਿੱਚ ਉਸ ਸਮੇਂ ਦਹਿਸ਼ਤਪਰਾਂ ਮਾਹੌਲ ਬਣ ਗਿਆ ਜਦੋਂ ਸਕੂਟਰੀ ਤੇ ਆਏ ਅਣਪਛਾਤੇ ਵੱਲੋਂ ਕੋਈ ਤਮਾਕੇ ਵਾਲੀ ਚੀਜ਼ ਸੁੱਟੀ ਤਾਂ ਤਮਾਕਾ ਇੰਨਾ ਜ਼ਬਰਦਸਤ ਹੋ ਗਿਆ ਕਿ ਪੂਰੇ ਇਲਾਕੇ ਵਿੱਚ ਆਵਾਜ਼ ਗੂੰਜ ਗਈ। ਗੜਮਿਤ ਇਹ ਰਹੀ ਕਿ ਕਿਸੇ ਵੀ ਜਾਨੀ-ਮਾਲੀ ਨੁਕਸਾਨ ਦਾ ਵਿਚਾਰ ਰਿਹਾ। ਤਮਾਕੇ ਦੀ ਆਵਾਜ਼ ਸੁਣ ਕੇ ਪੂਰੇ ਇਲਾਕੇ ਦੇ ਲੋਕ ਸੜਕਾਂ ਤੇ ਆ ਗਏ। ਅਤੇ ਮੁਹੱਲੇ ਦੇ ਐਡਵੋਕੇਟ ਚੰਦਨ ਨੇ ਕਿਹਾ ਕਿ ਸਾਡਾ ਘਰ ਗਲੀ ਦੇ ਅੰਦਰ ਹੈ ਜਦੋਂ ਤਮਾਕਾ ਹੋਇਆ ਆਵਾਜ਼ ਬਹੁਤ ਜ਼ਿਆਦਾ ਸੀ ਜਿਸ ਦੇ ਨਾਲ دہشت ਵਾਲਾ ਮਾਹੌਲ ਬਣ ਗਿਆ ਅਤੇ ਉਹਨਾਂ ਨੇ ਕਿਹਾ ਕਿ ਜਿਸ ਰਾਸਤੇ ਤੇ ਇਹ ਤਮਾਕਾ ਹੋਇਆ ਹੈ ਇਹ ਰਾਸਤਾ ਇਤਿਹਾਸਿਕ ਗੁਰਦੁਆਰਾ ਕੰਨ ਸਾਹਿਬ ਨੂੰ ਰਾਸਤਾ ਜਾਂਦਾ ਹੈ ਅਤੇ ਉਹਨਾਂ ਨੇ ਕਿਹਾ ਕਿ 6 ਅਪ੍ਰੈਲ ਨੂੰ RAM ਨੌਮੀ ਦਾ ਤਿਹਾਰ ਆ ਰਿਹਾ ਹੈ ਇਹ ਕਿਸੇ ਸ਼ਰਾਰਤੀ ਅੰਸਰ ਵੱਲੋਂ دہشت ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਆਓ ਦੇਖਦੇ ਹਾਂ ਸੁਖਨਾਮ ਸਿੰਘ ਦੀ ਪੂਰੀ ਰਿਪੋਰਟ KARTY NEWS NETWORK ਕਿੱਥੇ ਖੜੇ ਆਂ ਤੇ ਕੀ ਹੋਇਆ ਹੈ ਹੈਲੋ ਆ ਇਧਰ ਇੱਕ ਸਕੂਟਰੀ ਆਈ ਸੀ ਤੇ ਇੱਥੇ ਉਹਨੇ ਕੁਛ ਹੱਥ ਜਿਹੇ ਛੁੱਟਿਆ ਤੇ ਉਹ ਨੌਲੇ ਸਪੀਡ ਚ ਇਧਰ ਚੱਲ ਗਿਆ ਬਾਅਦ ਚ ਫਿਰ ਥੋੜੀ ਦੇਰ ਬਾਅਦ ਉਹ ਨਾਲੇ ਨਾਲੇ ਆਇਆ ਫਿਰ ਇਧਰ ਨੂੰ ਸਪੀਡ ਚ ਗੱਡੀ ਕੇ ਚੱਲ ਗਿਆ ਫਿਰ ਨੂੰ ਅੱਗੇ ਮੈਨੂੰ ਪਤਾ ਕੀ ਹੋਇਆ ਸੀ ਕੀ ਛੁੱਟ ਗਿਆ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੇ ਮੂਠੇ ਉਹਨੇ ਸਕੂਟਰੀ ਦੇ ਅੱਗੇ ਰੱਖਿਆ ਤੇ ਐਂ ਫੜਿਆ ਤੇ ਉਹ ਨਾਲੇ ਹੀ ਆਂ ਛੁੱਟਦਾ ਬਸ ਫਿਰ ਨਾਲੇ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਕੀ ਲੱਗਾ ਕੀ ਹੋਇਆ ਉਹ ਜਿੱਦਾਂ ਕਿਸ ਨੇ ਉਹ ਗ੍ਰਨੇਡਸ ਧਿਆੰਦਾ ਉਹਦਾ ਹੀ ਚੀਜ਼ਾਂ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਿਆਮਾ ਪਾਇਆ ਦਾ ਸੀ ਉਹਨੇ ਬਰਾਊਨ ਜਿਹੇ ਰੰਗ ਦਾ ਤੇ ਉਹ ਜੂਪੀਟਰ ਸਕੂਟੀ ਤੇ ਹੀ ਬਰਾਊਨ ਰੰਗ ਦੀ ਨੰਬਰ ਹਾਂਜੀ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਕੀ ਹੋਇਆ ਕੀ ਮਾਹੌਲ ਕੀ ਬਣਿਆ ਤੇ ਮਾਹੌਲ 6 ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ RAM NAVAMI ਹੈ ਕੁਈ 9:00 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸੱڈن ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ ਚ ਕੋਈ ਚੀਜ਼ ਫੜੀ ਤੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅੱਗੋਂ ਸੈਲਕ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ੁੱਟੀ ਹੈ ਜਿਦਾ ਕਿ ਬਲਾਸਟ ਇਦਾਂ ਆਇਆ ਜਿਦਾ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚ ਆਈ ਹੈ ਗਲੀ ਦੇ ਲੋਕ ਉਸੇ ਲਈ ਸਹਿਮ ਗਿਆ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਹੀ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ RAM Navami ਆਏ ਹੋਏ ਰੋਡ ਕਨੈਕਟ ਕਰਦੀ ਅਗੇ ਕੰਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ ਇਹ ਕੋਈ دہشتਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇਡਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਕਿੰਨੀ ਕਵਾਕ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਆ ਥੋੜਾ ਜਿਹਾ ਕਮਿਆਂ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਾਇਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਆ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾ